ਟਰਬੋ ਸੁਪਰ ਪੈਂਹਠ ਸੌ ਆ ਗਿਆ ਜੀ, ਨਿਊ ਹੋਲੈਂਡ, ਬਾਰਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ। ਟਾਇਰ ਬਿਲਕੁਲ ਓਕੇ ਕੰਡੀਸ਼ਨ ਦੇ ਪਏ ਆ। ਫਤਿਹਾਬਾਦ ਹਰਿਆਣਾ ਟਰੈਕਟਰ ਮੰਡੀ, ਦਿਨ ਐਤਵਾਰ ਲੱਗਦੀ ਜੀ, ਆਏ ਐਤਵਾਰ ਲੱਗਦੀ ਹਰਿਆਣੇ ਦੀ ਮੰਡੀ, ਫਤਿਹਾਬਾਦ ਆਟੋ ਮਾਰਕੀਟ ਦੇ ਅੰਦਰ ਲੱਗਦੀ ਹੈ ਜੀ। ਵੀਡੀਓ ਨੂੰ ਸ਼ੇਅਰ ਕਰਦਾ ਇਹ। ਨਿਊ ਹੋਲੈਂਡ ਸਪੈਸ਼ਲ ਐਡੀਸ਼ਨ ਆ ਗਿਆ। ਜੇ ਮੈਂ ਇਹਦੀ ਗੱਲ ਕਰਾਂ, ਇੱਕੀ ਮਾਡਲ, ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ। ਚਾਰੇ ਤਾਂ ਟਾਇਰ ਬਿਲਕੁਲ ਓਕੇ ਨੇ, ਠੀਕ ਹੈ ਜੀ। ਤੇ ਆ ਜਿਹੜਾ ਨਹੀਂ ਸਪੈਸ਼ਲ ਐਡੀਸ਼ਨ ਨਹੀਂਗਾ, ਇਹ ਛੱਤੀ ਸੌ ਹੋਏ ਇਕੱਲਾ, ਇਹ ਲਿਖਿਆ ਹੋਇਆ ਇਕੱਲਾ ਹਾਈ ਲੋ ਵਾਲਾ, ਐਕਸਟਰਾ ਪੀਟੀਓ ਸੱਤ, ਪੀਟੀਓ ਤੋਂ ਗੇਅਰ ਵਗੈਰਾ ਇਹਦੇ ਵਿੱਚ ਜ਼ਿਆਦੇ ਨੇ, ਕੋਈ ਹੋਰ ਹਿਸਾਬ ਤੇ ਦਿੱਤਾ ਹੋਣਾ। ਡਬਲ ਡਿਸਟ੍ਰੀਬਿਊਟਰ ਹੈ, ਠੀਕ ਹੈ। ਹਾਂ, ਆਈਪੀਟੀਓ ਕਲੱਚ ਹੈ, ਹਾਈਡ੍ਰੋਲਿਕ ਹੈ ਤੇ ਆਈ ਇੰਡੀਪੈਂਡੈਂਟ ਕਲੱਚ ਵੀ ਹੈ, ਠੀਕ ਹੈ। ਟਾਇਰ ਨਵੇਂ ਆ, ਤੁਹਾਨੂੰ ਦੱਸ ਦਿੱਤੇ ਹੈ। ਨਿਊ ਹੋਲੈਂਡ ਪਚਵੰਜਾ ਸੌ ਆ ਗਿਆ ਅਗਲੇ ਬੰਨੇ, ਰੂਟਰੀ ਰੂਟਰੀ ਪੰਪ ਦੇ ਨਾਲ, ਪਾਵਰ ਸਟੀਅਰਿੰਗ। ਇੱਕ ਮੈਨੂੰ ਇਹ ਕਮੈਂਟ ਕਰਕੇ ਦੱਸਿਆ, ਰੂਟਰੀ ਪੰਪ ਜ਼ਿਆਦਾ ਕਾਮਯਾਬ ਰਹੇਗਾ ਕਿ ਇਨਲਾਈਨ ਰਹੇਗਾ ਹੋਲੈਂਡ ਦੇ ਅੰਦਰ, ਠੀਕ ਹੈ ਜੀ। ਗਿਆਰਾਂ ਮਾਡਲ, ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ। ਮਗਰਲੇ ਟਾਇਰ ਬਿਲਕੁਲ ਨਵੇਂ ਆ, ਥ੍ਰੀ ਸਪੀਡ ਹੈ ਟਰੈਕਟਰ। ਤੇ ਇਸ ਤੋਂ ਬਾਅਦ ਸੀਜ਼ਨ ਤੇ ਮੰਨ ਲਓ ਹੁਣ ਤਾਂ ਤੂੜੀ ਵਾਲਾ ਦਾ ਸੀਜ਼ਨ ਆ ਗਿਆ, ਜਿਹੜੇ ਟਰੈਕਟਰ ਵਿਕਣੇ ਸੀ ਵਿਕ ਗਏ, ਪਰ ਹੁਣ ਪੰਦਰਾਂ ਦਿਨ ਹੋਰ ਠਹਿਰ ਜਾਓਗੇ ਤਾਂ ਇਦੋਂ ਵੀ ਜ਼ਿਆਦਾ ਤੇਜ਼ੀ ਹੋ ਜਾਣੀ ਟਰੈਕਟਰਾਂ ਦੇ ਅੰਦਰ। ਨਿਊ ਹੋਲੈਂਡ ਪਚਵੰਜਾ ਸੌ, ਦਸ ਮਾਡਲ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ, ਠੀਕ ਹੈ ਜੀ। ਨੰਬਰ ਸਕਰੀਨ ਤੇ ਚਾਲੂ ਹੁੰਦਾ, ਵੀਡੀਓ ਨੂੰ ਸ਼ੇਅਰ ਕਰਦਿਆ ਕਰੋ ਤੇ ਲਾਈਕ ਜ਼ਰੂਰ ਕਰਦਿਆ ਕਰੋ, ਚੈਨਲ ਤੇ ਨਵੇਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ, ਤੇ ਵੀਡੀਓ ਹੋਰ ਲੋਕਾਂ ਤੱਕ ਜਿਨ੍ਹਾਂ ਨੇ ਟਰੈਕਟਰ ਲੈਣਾ ਹੈ ਨਾ, ਉਹਨਾਂ ਨੂੰ ਸ਼ੇਅਰ ਕਰਦਿਆ ਕਰੋ। ਹੋਰ ਵੀ ਅਦਰ ਵੀ ਵੀਡੀਓ ਆਉਂਦੀਆਂ ਹੀ ਰਹਿੰਦੀਆਂ ਨੇ। ਤੇ ਛੱਤੀ ਸੌ ਆ ਗਿਆ, ਦੋ ਵਾਲਾ, ਪੰਜਾਹ ਐਚ ਪੀ ਹੁੰਦਾ ਇਹ ਟਰੈਕਟਰ, ਉੱਨੀ ਮਾਡਲ, ਪੰਜ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ। ਬਿਲਕੁਲ ਓਕੇ ਕੰਡੀਸ਼ਨ ਦਾ ਟਰੈਕਟਰ ਖੜਾ, ਦੇਖੋ ਚੈੱਕ ਕਰੋ ਕੰਡੀਸ਼ਨ, ਤੁਹਾਨੂੰ ਲਾਗਿਓ ਕਰਕੇ ਵਿਖਾ ਦਿੰਦੇ, ਇੱਕਦਮ ਸਾਫ਼ ਪਈ ਹੈ, ਠੀਕ ਹੈ ਜੀ। ਅਗਲੇ ਬੰਨੇ ਆ ਗਿਆ ਛੱਤੀ ਤੀਹ, ਛੱਤੀ ਤੀਹ ਆ ਗਿਆ, ਨਿਊ ਹੋਲੈਂਡ ਥ੍ਰੀ ਸਪੀਡ, ਸੱਤ ਮਾਡਲ, ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ। ਸਿੰਪਲ ਸਟੀਅਰਿੰਗ ਹੈ, ਸਿੰਪਲ ਸਟੀਅਰਿੰਗ 'ਚ ਵੀ ਖੜਾ ਛੱਤੀ ਤੀਹ, ਤੇ ਜੇ ਕਿਸੇ ਨੇ ਵੀ ਲੈਣਾ ਹਨਾ ਮਿਲ ਜਾਏਗਾ ਸਿੰਪਲ ਸਟੀਅਰਿੰਗ। ਤੇ ਉਸ ਤੋਂ ਬਾਅਦ ਨਿਊ ਹੋਲੈਂਡ ਛੱਤੀ ਤੀਹ, ਇਹ ਹੈਗਾ ਉੱਨੀ ਮਾਡਲ, ਪੰਜ ਸੱਤਰ, ਇਹ ਪਾਵਰ ਸਟੀਅਰਿੰਗ 'ਚ, ਆਈ ਪੀ ਟੀ ਓ, ਥ੍ਰੀ ਸਪੀਡ, ਸਾਰੇ ਫੰਕਸ਼ਨ ਸਾਰਿਆਂ ਦੇ ਵਿੱਚ ਸੇਮ ਹੀ ਆ ਲਗਭਗ, ਥੋੜਾ ਥੋੜਾ ਉੱਨੀ ਉੱਨੀ ਇੱਕ ਫਰਕ ਨਾ। ਜਿਵੇਂ ਸਪੈਸ਼ਲ ਐਡੀਸ਼ਨ 'ਚ ਇੱਥੇ ਵਾਟਰ ਦੀ ਕੂਲਿੰਗ ਦੇਤੀ, ਠੀਕ ਹੈ। ਥ੍ਰੀ ਸਪੀਡ ਉਹ ਹੈ, ਥ੍ਰੀ ਸਪੀਡ ਉਹ ਹੈ। ਜਿਹੜਾ ਪੰਪ ਹੈ ਆਪਸ਼ਨਲ ਦਿੱਤਾ ਵੈਸੇ ਕਈ ਕਈ ਮਾਡਲਾਂ ਦੇ ਵਿੱਚ। ਰਿਵਰਸ ਪੀਟੀਓ ਆ ਗਿਆ, ਠੀਕ ਹੈ ਜੀ, ਛੱਤੀ ਤੀਹ। ਸਪੈਸ਼ਲ ਐਡੀਸ਼ਨ 'ਚ ਕੁਝ ਵੱਖਰੇ ਫੀਚਰ ਨੇ ਕਈਆਂ ਦੇ। ਆ ਵੇਖੋ ਹੁਣ ਇਨਲਾਈਨ ਲੱਗਾ ਹੋਇਆ ਪੰਪ, ਇਨਲਾਈਨ ਦੇ ਤਾਂ ਕਿਸੇ ਦੇ ਰੂਟਰੀ ਆਉਂਦਾ, ਠੀਕ ਹੈ। ਇਹ ਕੋਈ ਵੱਡੀ ਗੱਲ ਨਹੀਂ ਕਿ ਰੂਟਰੀ ਵੀ ਲੱਗ ਜਾਂਦਾ, ਇਨਲਾਈਨ ਵੀ ਲੱਗ ਜਾਂਦਾ, ਪਰ ਲਵਾਉਣ ਲਾਉਣ ਨਾਲ ਲਾਉਣ ਤੇ ਲਵਾਉਣ ਨਾਲੋਂ ਮੈਂ ਇਹ ਕਹਿਣਾ ਜਿੰਦੀ ਜਿਹੜੀ ਪਸੰਦ ਆ ਉਹ ਉਸੇ ਨੂੰ ਉਸੇ 'ਚ ਹੀ ਲੈ ਲੈਣਾ ਚਾਹੀਦਾ। ਉਦੋਂ ਵੀਹ ਤੀਹ ਹਜ਼ਾਰ ਦਾ ਫਰਕ ਨਹੀਂ ਦੇਖਣਾ ਚਾਹੀਦਾ ਟਰੈਕਟਰ ਮਗਰ। ਇੱਕੀ ਮਾਡਲ, ਛੇ ਲੱਖ ਪੰਤਾਲੀ ਹਜ਼ਾਰ ਡਿਮਾਂਡ ਹੈ, ਸਪੈਸ਼ਲ ਐਡੀਸ਼ਨ ਹੈ, ਠੀਕ ਹੈ। ਟਾਇਰ ਬਿਲਕੁਲ ਓਕੇ ਨੇ ਤੇ ਟਾਇਰਾਂ ਸਾਈਜ਼ ਤੁਹਾਨੂੰ ਪਤਾ ਸੋਲਾਂ ਨੌ ਅਠਾਈ ਸੱਤ ਪੰਜਾਹ ਦੇ ਅੱਗੇ ਆ। ਸੁਪਰ ਆ ਗਿਆ New Holland, ਮੈਟ ਵਗੈਰਾ ਲੱਗਾ, ਡਬਲ ਡਿਸਟ੍ਰੀਬਿਊਟਰ ਹੁੰਦਾ, ਰਿਵਰਸ ਪੀਟੀਓ ਹੁੰਦਾ। ਵੀਹ ਮਾਡਲ ਹੈ, ਛੇ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ। ਨੰਬਰ ਆ ਤਿੰਨ ਨੇ, ਤੁਸੀਂ ਤਿੰਨੇ ਨੋਟ ਕਰ ਲਓ। ਮੈਂ ਇੱਕ ਚਲਾਉਣਾ ਹੁੰਦਾ ਸਕਰੀਨ ਤੇ, ਠੀਕ ਹੈ। ਬਾਅਦ ਚੋਂ ਕਹਿੰਦੇ ਨੰਬਰ ਬਿਜੀ ਆਉਂਦਾ, ਰਾਤ ਨੂੰ ਬੰਦ ਆਉਂਦਾ। ਰਾਤ ਨੂੰ ਤਾਂ ਬੰਦ ਆਉਣਾ, ਸਵੇਰੇ ਦਸ ਤੋਂ ਪੰਜ ਹੁੰਦਾ ਹੁੰਦਾ ਜੀ ਟਾਈਮ। ਕਦੇ ਵੀ ਤੁਸੀਂ ਕਿਸੇ ਵੀ ਕਿਸੇ ਵੀ ਡੀਲਰ ਦੀ ਕੋਈ ਵੀ ਵੀਡੀਓ ਵੇਖੋਗੇ, ਕਦੇ ਵੀ ਦਸ ਤੋਂ ਪੰਜ ਹੁੰਦਾ ਟਾਈਮ ਕਾਲ ਕਰਨ ਦਾ ਜੀ। ਜੇ ਅਗਲਾ ਵਿਅਸਤ ਅੱਗੋਂ ਕੱਟ ਰਿਹਾ ਤਾਂ ਤੁਸੀਂ WhatsApp ਤੇ ਜਾ ਕੇ ਮੈਸੇਜ ਛੱਡ ਦਿਓ ਵੀ ਅਸੀਂ ਆਹ ਤੁਹਾਡੀ ਵੀਡੀਓ ਦੇਖੀ, ਵੀਡੀਓ ਦਾ ਲਿੰਕ ਪਾਇਆ ਕਰੋ ਜ਼ਰੂਰ, ਕਿਉਂਕਿ ਅਗਲੇ ਨੂੰ ਨਹੀਂ ਪਤਾ ਹੁੰਦਾ ਵੀ ਤੁਸੀਂ ਕਦੋਂ ਦੀ ਕਿਹੜੀ ਵੀਡੀਓ ਦੇਖੀ। ਕਿਉਂਕਿ ਜੇ ਉਸਨੂੰ ਤੁਸੀਂ ਸਾਲ ਪੁਰਾਣੀ ਵੀਡੀਓ ਦੇਖ ਲਈ ਹੈ ਨਾ, ਸਾਲ ਪੁਰਾਣੇ ਰੇਟ ਤੇ ਕਦੇ ਵੀ ਉਹ ਚੀਜ਼ ਨਹੀਂ ਮਿਲਦੀ ਹੁੰਦੀ। ਤਾਂ New Holland ਛੱਤੀ ਤੀਹ ਆ ਗਿਆ, ਸਤਾਰਾਂ ਮਾਡਲ, ਪੰਜ ਲੱਖ ਪਚਾਸੀ ਹਜ਼ਾਰ ਰੁਪਇਆ ਡਿਮਾਂਡ। ਬਿਲਕੁਲ ਕੰਡੀਸ਼ਨ ਤੁਸੀਂ ਚੈੱਕ ਕਰੋ ਇੱਕ ਵਾਰੀ, ਠੀਕ ਹੈ। ਆ ਆ ਗਿਆ ਦੇਖੋ, ਹੁਣ ਇਹਦੇ ਵਿੱਚ ਆ ਵਾਟਰ ਕੂਲਿੰਗ ਦਿੱਤੀ ਹੋਈ ਨਾ, ਇਹ ਬੈਨੀਫਿਟ ਹੈ ਇਸ ਚੀਜ਼ ਦਾ। ਦੇਖੋ, ਕੰਪਨੀ ਜੇ ਕੋਈ ਪੈਸੇ ਲੈਂਦੀ ਆ ਤਾਂ ਉਹ ਕਿਸੇ ਗੱਲੋਂ ਹੀ ਲੈ ਲੈਂਦੀ ਆਪਣੇ ਤੋਂ। ਹੁਣ ਆਹ ਚੀਜ਼ ਵਧਾਤੀ, ਤੇਲ ਠੰਡਾ ਹੋਣ ਲੱਗ ਪਿਆ ਬਲਾਕ ਦਾ, ਠੀਕ ਹੈ ਜੀ। ਉਹ ਬੈਨੀਫਿਟ ਹੈ, ਬੈਨੀਫਿਟ ਹੀ ਬੈਨੀਫਿਟ ਹੈ। ਉਹ ਓਨਾ ਗਾੜਾ ਰਹਿੰਦਾ, ਪਤਲਾ ਨਹੀਂ ਹੁੰਦਾ, ਠੀਕ ਹੈ। ਲੁਬਰੀਕੇਸ਼ਨ ਓਨੀ ਰਹਿੰਦੀ, ਵੱਧ ਰਹਿੰਦੀ ਸਗੋਂ। ਜਦੋਂ ਪਤਲਾ ਹੋ ਜਾਂਦਾ ਤੇਲ, ਓਨੀ ਲੁਬਰੀਕੇਸ਼ਨ ਘਟਦੀ ਆ, ਠੀਕ ਹੈ ਜੀ। ਕਿਸੇ ਨੂੰ ਵੀ ਪੁੱਛ ਲਿਆ ਜੇ, ਕੋਈ ਵੱਡੀ ਗੱਲ ਨਹੀਂ ਹੈਗੀ ਗੀ। ਇਹ ਛੱਤੀ ਸੌ ਦੋ ਵਾਲਾ ਪੰਜਾਹ ਐਚ ਪੀ ਦਾ ਟਰੈਕਟਰ ਹੈ। ਇਹ ਹੈਗਾ ਉੱਨੀ ਮਾਡਲ, ਪੰਜ ਲੱਖ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਹੈ। ਦੇਖ ਸਕਦੇ ਕੰਡੀਸ਼ਨ ਤੁਸੀਂ, ਬਿਲਕੁਲ ਇਨ ਬਿਨ ਮੈਂ ਨਾ ਨਵੀਂ ਪਈ ਆ, ਠੀਕ ਹੈ। ਇੱਕ ਵਾਰੀ ਤੁਸੀਂ ਮੰਡੀਆਂ 'ਚ ਟਰਾਈ ਮਾਰੋ, ਫਿਰ ਸਾਹਮਣੇ ਏਜੰਸੀ ਵੀ ਖੜੀ, ਏਜੰਸੀ 'ਚੋਂ ਲੈ ਲਓ ਨਵਾਂ ਲੈਣਾ ਤਾਂ, ਠੀਕ ਹੈ। ਇੱਕ ਵਾਰੀ ਤੁਸੀਂ ਸਾਰੇ ਕਿਤੇ ਟਰਾਈ ਮਾਰਿਆ ਕਰੋ, ਕੀ ਹੁੰਦਾ, ਡੀਜ਼ਲ ਪੈਟਰੋਲ ਹੀ ਲੱਗਦਾ ਆਪਣਾ ਗੱਡੀਆਂ ਦਾ। ਜੇ ਇੱਕ ਵਾਰੀ ਘੁੰਮਾਂਗੇ, ਨੌਲੇਜ ਆਵੇਗੀ, ਕੋਈ ਨਾ ਕੋਈ ਨਵੀਂ ਚੀਜ਼ ਸਿੱਖਣ ਨੂੰ ਮਿਲਦੀ। ਛਪੰਜਾ ਵੀਹ ਰੋਟਰੀ ਪੰਪ ਦੇ ਨਾਲ ਦੇਖੋ, ਛਪੰਜਾ ਵੀਹ ਖੜੇ ਨੇ। ਮੈਨੂੰ ਉਦੋਂ ਤੀਹ ਦਾ ਫੋਨ ਆਇਆ ਸੀ, ਵੀਹ ਖੜੇ ਨੇ, ਇੱਕੀ ਮਾਡਲ, ਨੌ ਲੱਖ ਪੰਤਾਲੀ ਹਜ਼ਾਰ ਰੁਪਏ ਦਾ। ਇੱਕ ਬਹੁਤ ਹੀ ਪੁਰਾਣੀ ਵੀਡੀਓ 'ਚ ਨਾ ਬਾਈ ਨੇ ਕਮੈਂਟ ਕਮੈਂਟ ਨਹੀਂ, ਫੋਨ ਲਾ ਲਿਆ ਮੈਨੂੰ, ਕਹਿੰਦਾ ਯਾਰ ਛੇ ਲੱਖ ਰੁਪਏ ਦਾ ਤੁਸੀਂ ਬੋਲਿਆ New Holland ਛਪੰਜਾ ਵੀਹ। ਉਹ ਮੇਰੀ ਮਿਸਟੇਕ ਸੀ, ਕਿਤੇ ਗਲਤੀ ਨਾਲ ਬੋਲਿਆ ਗਿਆ ਹਨਾ। ਇੰਨੇ 'ਚ ਕਦੇ ਨਹੀਂ ਮਿਲਦਾ। ਵੈਸਟ ਬੰਗਾਲ ਨੰਬਰ ਸੱਤ ਲੱਖ ਦਾ ਮਿਲ ਜਾਂਦਾ ਹਨਾ, ਵੈਸਟ ਬੰਗਾਲ ਨੰਬਰ ਉਹ ਵੀ ਸੱਤ ਲੱਖ ਦਾ ਮਿਲਦਾ। ਉਹ ਬਾਹਰੋਂ ਆਉਂਦੇ ਹੁੰਦੇ, ਤੁਹਾਨੂੰ ਪਤਾ ਹੀ, ਵੈਸਟ ਬੰਗਾਲ ਹੋ ਗਿਆ, ਉੜੀਸਾ ਹੋ ਗਿਆ, ਇੱਧਰੋਂ ਆਉਂਦੇ ਹਨਾ, ਅਸਾਮ ਵਾਲੀ ਸਾਈਡੋਂ, ਉਹ ਮਿਲ ਜਾਂਦੇ ਨੇ ਛਪੰਜਾ ਵੀਹ ਉਧਰ। ਹਾਂ, ਇਹ ਵੀ ਤੁਹਾਨੂੰ ਛਪੰਜਾ ਵੀਹ ਰੇਅਰ ਮਾਡਲ ਕਿਸੇ ਕੋਲ ਹੀ ਆਉਂਦਾ, ਇਹ ਨਹੀਂਗਾ ਹਰ ਕਿਸੇ ਕੋਲੇ ਛਪੰਜਾ ਵੀਹ ਆ ਜਾਏਗਾ, ਵੇਖਣ ਨੂੰ ਮਿਲ ਜਾਏਗਾ ਤੁਹਾਨੂੰ, ਨਹੀਂ। ਛਪੰਜਾ ਵੀਹ ਜਿਹੜੇ ਵੈਸਟ ਬੰਗਾਲ ਨੰਬਰ ਆਉਂਦੇ, ਜ਼ਿਆਦਾ ਜੌਂਡੀਅਰ ਆਉਂਦੇ ਨੇ ਉਧਰਲੇ ਬੰਨੇ। ਜੌਂਡੀਅਰ ਦਾ spare part, sorry spare part ਕਹਿ ਰਿਹਾ, ਜੌਂਡੀਅਰ ਤੁਹਾਨੂੰ ਜ਼ਿਆਦਾ ਵੇਖਣ ਨੂੰ ਮਿਲ ਜਾਏਗਾ। ਕਿਸੇ ਕੋਲੇ ਡੀ I ਜਾਂ ਫਾਰਮ, ਸੌਰੀ ਡੀ I ਤੇ ਉਨਾਹਠ ਗਿਆਰਾਂ ਵੇਖਣ ਨੂੰ ਮਿਲ ਜਾਣਗੇ। ਛਪੰਜਾ ਵੀਹ ਆ ਗਿਆ ਫਿਰ ਤੋਂ, ਇਹ ਹੈਗਾ ਆਪਣਾ ਮਾਡਲ ਦੱਸਿਆ ਹੀ ਨਹੀਂਗਾ, ਚਲੋ ਇਹਦਾ ਤੁਸੀਂ ਕਨਫਰਮ ਕਰ ਲਿਆ ਜੇ ਰੇਟ ਵਗੈਰਾ। ਇਹ ਸੀ ਫਤਿਹਾਬਾਦ ਹਰਿਆਣਾ ਟਰੈਕਟਰ ਮੰਡੀ, ਦਿਨ ਐਤਵਾਰ ਲੱਗਦੀ। ਵੀਡੀਓ ਨੂੰ ਸ਼ੇਅਰ ਕਰਿਆ ਜੇ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ। ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਜੇ। ਤੇ ਗਰਮੀ ਬਹੁਤ ਜ਼ਿਆਦਾ ਹੋ ਗਈ, ਸੀਜ਼ਨ ਚਾਲੂ ਹੋ ਗਏ ਲਗਭਗ, ਤੂੜੀ ਵਾਲਿਆਂ ਦੇ ਵੀ ਚੱਲ ਪਿਆ ਤੇ ਆਪਣੇ ਕਣਕ ਦੇ ਵਾਢੀਆਂ ਤਾਂ ਹੋ ਹੀ ਗਈਆਂ ਨੇ। ਧੰਨਵਾਦ ਜੀ।